ਸਤਿ ਸ੍ਰੀ ਅਕਾਲ ਬਈ ਸਾਰੇ ਭੈਣ ਭਰਾ, ਉਮੀਦ ਕਰਦੇ ਸਾਰੇ ਠੀਕ ਠਾਕ ਨੇ। ਦੇਖੋ ਵੀ ਸੱਜਣੋ, ਜਿਹੜਾ ਘਾਹ ਇਹਦਾ ਟੈਂਪਰੇਰੀ ਆ, ਜਿਹੜਾ ਘਾਹ ਹੈ ਟੈਂਪਰੇਰੀ ਆ, ਤੇ ਤੁਹਾਨੂੰ ਦਿਖਾਉਣੇ ਇੱਥੇ ਇਮਾਰਤਾਂ ਬਣੀਆਂ ਹੋਈਆਂ ਨੇ ਜਿਹੜੀਆਂ ਸੋਹਣੀਆਂ ਸੋਹਣੀਆਂ। ਕਰੋ ਦਰਸ਼ਨ। ਆਹ ਤਾਂ ਕੋਈ ਹੋਰ ਹੀ ਲੱਗਦਾ, ਪਰ ਆਹ ਪੰਜਾਬੀ ਨੇ। ਦੇਖੋ ਵੀਰੇ, ਕਰੋ ਦਰਸ਼ਨ। ਆ ਮੋਟੂ ਪਤਲੂ, ਛੋਟਾ ਭੀਮ, ਆਹ ਸਟਾਰ ਵਕ ਵਾਲੇ, ਤੇ ਆ ਬੱਚਿਆਂ ਦੇ ਖਿਡੌਣੇ। ਉਹ ਸਰਦਾਰ ਜੀ ਬੈਠੇ ਆ, ਇਹਨੇ ਫੋਟੋ ਫੋਟੋ ਖਿਚਾਉਣੀ ਆ ਉਹਦੀ। ਇੱਥੇ ਆਹ ਬੱਚਿਆਂ ਵਾਲੇ ਖਿਡੌਣੇ ਨੇ ਸਾਰੇ। ਚੰਗੀ ਲੱਗੀ ਤਾਂ ਵੱਧ ਤੋਂ ਵੱਧ। ਆਹ ਆ ਮਿੱਕੀ ਮਾਊਸ, ਮਿੱਕੀ ਮਾਊਸ, ਤੇ ਆ ਉਹ ਨੇ ਫਿਰ ਬੱਚਿਆਂ ਨੇ ਜਿਹੜੇ ਬਹਿ ਕੇ ਜਾਂ ਝੂਲਦੇ ਹੁੰਦੇ ਨੇ ਜੇ ਝੂਲਣ ਜਿਹੜੇ, ਤੇ ਇਹਦੇ ਉੱਤੇ ਆਪਾਂ ਵੀ ਬਹਿ ਕੇ ਝੂਲ ਸਕਦੇ ਹਾਂ ਸੱਜਣੋ। ਆ ਜਾ ਫਿਰ ਕਰੀਏ ਗੱਲਾਂ ਬਾਤਾਂ। ਹਾਂ ਹਾਂ, ਇਹ ਤੇ ਆਪਾਂ ਵੀ ਬਹਿ ਕੇ ਝੂਲ ਸਕਦੇ ਹੈਗੇ। ਇਹ ਉਹ ਆ। ਤੇ ਫਿਰ ਇੱਧਰੋਂ ਮੈਸੀ ਟਰੈਕਟਰ ਖੜਾ ਛੋਟਾ ਸਪੈਨਰ। ਇੱਧਰੋਂ ਆ ਰੇਲ ਗੱਡੀ ਜੀ ਹੈਗੀ, ਬੱਚਿਆਂ ਵਾਲੀ ਆ ਇਹ। ਗੱਲ ਪਿੰਡਾਂ ਦੀ ਕਰਾਂਗੇ, ਅੱਜ ਪਹੁੰਚੇ ਹੋਏ ਆ ਰਾਜਪੁਰੇ। ਤੇ ਇੱਧਰੋਂ ਫਿਰ ਹਾਥੀ ਹੁਥੀ ਖੜੇ ਆ, ਘੋੜੇ ਖੜੇ ਆ, ਤੇ ਪਾਰਕ ਪੂਰਕ ਬਹੁਤ ਸੋਹਣਾ ਲਾਇਆ। ਉੱਧਰੋਂ ਕਹਿੰਦੇ ਪਾਣੀ ਜਿਹਾ ਵੀ ਬਹੁਤ ਸੋਹਣਾ ਆ ਰਿਹਾ ਬਾਹਰੋਂ, ਉਹ ਦਿਖਾ ਕੇ ਲੈ ਕੇ ਆਉਂਦੇ ਤੁਹਾਨੂੰ ਇੱਕ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। ਪਾਣੀ ਉੱਪਰੋਂ ਆ ਰਿਹਾ, ਇੱਧਰੋਂ ਵੀ ਦੇਖੋ ਉੱਪਰੋਂ ਡਿੱਗਦਾ ਤੇ ਇੱਧਰੋਂ ਆ ਰਿਹਾ। ਇੱਧਰੋਂ ਵੀ ਉਸੇ ਤਰ੍ਹਾਂ ਉੱਪਰੋਂ ਡਿੱਗ ਕੇ ਥੱਲੇ ਨੀਚੇ ਤੱਕ ਆ ਰਿਹਾ, ਤੇ ਇੱਧਰੋਂ ਵੀ ਉੱਪਰੋਂ ਡਿੱਗ ਕੇ ਨੀਚੇ ਤੱਕ ਆ ਰਿਹਾ। ਆਪਾਂ ਖੜੇ ਆ ਅੱਜ ਸੰਧੂ ਵੈਸ਼ਨੋ ਢਾਬੇ ਤੇ। ਤੇ ਆ ਜੈਗੁਆਰ, ਹਾਥੀ, ਘੋੜੇ, ਬੈਲ ਗੱਡੀ ਆ। ਆਹ ਸਾਡੀ ਸੱਜਣੋ ਬਾਬੇ ਨਾਨਕ ਜੀ ਦੇ ਨਾਲ ਜੋੜਦਾ ਹੁੰਦਾ ਸੀ ਨਾ, ਇਹ ਉਹ ਨੇ। ਜ਼ਰੂਰ ਤੁਹਾਨੂੰ ਇਹਦੇ ਦਰਸ਼ਨ ਕਰਾਵਾਂਗੇ, ਕਰੋ ਦਰਸ਼ਨ। ਬਾਬਾ ਨਾਨਕ ਨੇ ਆਪ ਹੱਥੀਂ ਹਲ ਵਾਹਿਆ ਹੈਗਾ ਤੇ ਉਹ ਕੋਈ ਉੱਠ ਹੈਗਾ। ਤੇ ਚੰਗੀ ਲੱਗੀ ਵੱਧ ਤੋਂ ਵੱਧ ਲਾਇਕ ਸ਼ੇਅਰ ਕਰ ਦਿਓ। ਪਿੰਡਾਂ ਵਾਲਿਆਂ ਗੱਲ ਪਿੰਡਾਂ ਦੀ ਕਰਾਂਗੇ। ਧਰਨੇ ਤੋਂ ਆਏ ਸੀ, ਜਾਂਦੇ ਜਾਂਦੇ ਮਿਲ ਗਏ। ਮੈਂ ਕਿਹਾ dog area not allowed inside dhaba. Dog ਨਹੀਂ ਅਲਾਉਡ ਹੈਗਾ ਭਾਈ ਅੰਦਰ, ਸ਼ਰਾਬ ਪੀ ਕੇ ਅੰਦਰ ਜਾਣਾ ਸਖਤ।